ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੇ ਦੋਸਤ ਰਾਜਵੀਰ ਜੌਹਲ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਸਰਦਾਰ ਸੁਖਵਿੰਦਰ ਸਿੰਘ ਖਾਰਾ ਦੀ ਕਲਮ ਤੋਂ ਪੰਜਾਬੀ ਕਹਾਣੀ ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ। ਕਹਾਣੀਕਾਰ ਸਰਦਾਰ ਸੁਖਵਿੰਦਰ ਸਿੰਘ ਖਾਰਾ ਦੀ ਕਲਮ ਤੋਂ ਪੰਜਾਬੀ ਕਹਾਣੀ ਸਰਪੰਚ। ਸ਼ਾਮ ਦੇ 6 ਵਜੇ ਦੋ ਵਾਰ ਬੂਹਾ ਖੜਕਾਇਆ ਪਿੰਡ ਦੇ ਸੱਤ-ਅੱਠ ਪਤਵੰਤੇ ਅਤੇ ਮੋਹਤਬਰ ਬੰਦਿਆਂ ਨੇ। ਸਾਬਕਾ ਸਰਪੰਚ ਭਗਵਾਨ ਸਿੰਘ ਦਾ। "ਕੌਣ ਆ ਭਾਈ?" "ਆਉਂਦਾ ਹਾਂ," ਸਰਪੰਚ ਨੇ ਵਿਹੜੇ ਵਿੱਚੋਂ ਆਵਾਜ਼ ਦਿੰਦਿਆਂ ਆਖਿਆ। "ਆਪਣੇ ਹੀ ਹਾਂ। ਬੂਹਾ ਖੋਲ੍ਹੇਂਗਾ ਕਿ ਸਾਨੂੰ ਦਰਵਾਜ਼ੇ ਵਿੱਚ ਹੀ ਖੜ੍ਹੇ ਰੱਖੇਂਗਾ?" ਮੋਹਤਬਰਾਂ ਵਿੱਚੋਂ ਇੱਕ ਨੇ ਸਰਪੰਚ ਨੂੰ ਹੱਸਦੇ ਆਖਿਆ। "ਆਓ ਜੀ, ਜੀ ਆਇਆਂ ਨੂੰ। ਅੱਜ ਤਾਂ ਕੀੜੀ ਦੇ ਘਰ ਨਰੈਣ ਆਏ ਹਨ। ਅੰਦਰ ਲੰਘ ਆਓ, ਬੈਠਕ ਬੈਠੋ। ਮੈਂ ਠੰਡੇ ਪਾਣੀ ਦੀ ਬੋਤਲ ਕੈਡੀ ਵਿੱਚੋਂ ਫੜ ਲਿਆਵਾਂ।" ਸਾਬਕਾ ਸਰਪੰਚ ਨੇ ਬੂਹਾ ਖੋਲ੍ਹ ਕੇ ਬੈਠਕ ਵੱਲ ਇਸ਼ਾਰਾ ਕਰਦਿਆਂ ਆਖਿਆ। ਪਾਣੀ ਪੀ ਕੇ ਸਾਰਿਆਂ ਨੇ ਇੱਕ ਦੂਜੇ ਦੀ ਖੈਰ ਸੁੱਖ ਪੁੱਛੀ। "ਸਰਪੰਚ ਸਾਹਿਬ ਜੀ, ਦੂਸਰੀ ਪਾਰਟੀ ਵਾਲਿਆਂ ਨੇ ਕੇਹਰ ਸਿੰਘ ਨੂੰ ਸਰਪੰਚ ਖੜ੍ਹਾ ਕਰ ਦਿੱਤਾ ਹੈ। ਅਸੀਂ ਆਪਣੀ ਪਾਰਟੀ ਵੱਲੋਂ ਤੁਹਾਨੂੰ ਫੇਰ ਸਰਪੰਚ ਖੜ੍ਹਾ ਕਰਨ ਦੀ ਬੇਨਤੀ ਕਰਨ ਆਏ ਹਾਂ। ਆਪਣੇ ਵੱਲ ਮਜ਼ਦੂਰਾਂ ਦਾ ਵਿਹੜਾ ਵੀ ਇੱਕ ਮੁੱਠ ਭੁਗਤ ਜਾਵੇਗਾ। ਤੁਹਾਡੀ ਜਿੱਤ 100% ਪੱਕੀ ਹੈ।" ਮੋਹਤਬਰਾਂ ਦਾ ਸੁਲਝਿਆ ਹੋਇਆ ਆਗੂ ਦਿਆਲ ਸਿੰਘ ਬੋਲਿਆ। "ਵੇਖੋ ਜੀ, ਸਿਆਣੇ ਕਹਿੰਦੇ ਹਨ, ਘਰ ਆਈ ਪੰਚਾਇਤ ਦਾ ਵਾਹ ਲੱਗਦੀ ਆਖਿਆ ਮੋੜਨਾ ਨਹੀਂ ਚਾਹੀਦਾ। ਪਰੰਤੂ ਮੈਂ ਸਰਪੰਚ ਨਹੀਂ ਖਲੋਣਾ। ਤੁਸੀਂ ਹੋਰ ਕਿਸੇ ਨੂੰ ਡੱਕ ਦਿਓ। ਮੇਰੇ ਹੱਥ ਖੜ੍ਹੇ ਹਨ।" ਸਾਬਕਾ ਸਰਪੰਚ ਨੇ ਬੱਚਿਆਂ ਵਾਂਗ ਪੱਕੀ ਨਾਂਹ ਕਰਦੇ ਆਖਿਆ। "ਗੱਲ ਕੀ ਹੈ? ਲੋਕ ਤਾਂ ਸਰਪੰਚੀ ਦੀ ਚੋਣ ਲੜਨ ਲਈ 20-20 ਲੱਖ ਰੁਪਏ ਪਾਣੀ ਵਾਂਗ ਰੋੜ੍ਹ ਦਿੰਦੇ ਹਨ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਖੜ੍ਹਾ ਕਰਨ ਆਏ ਹਾਂ। ਖਰਚਾ ਵੀ ਤੁਹਾਡਾ ਬਹੁਤਾ ਨਹੀਂ ਹੋਣ ਦਿਆਂਗੇ। ਦਾਰੂ ਦਾ ਸਾਰਾ ਕੰਮ ਮੇਰੇ ਜੁੰਮੇ ਰਹਿਣ ਦਿਓ।" ਮੋਹਤਬਰਾਂ ਵਿੱਚੋਂ ਨੰਬਰਦਾਰ ਕਰਮ ਸਿੰਘ ਪੂਰੀ ਵਾਹ ਲਾਉਂਦਿਆਂ ਬੋਲਿਆ।
ਸਰਪੰਚਾ, ਖਰਚੇ ਤੋਂ ਨਾ ਮਰ, ਪੋਸਤ ਦਾ ਸਾਰਾ ਕੰਮ ਮੈਂ ਸੰਭਾਲ ਲਵਾਂਗਾ, ਮੋਹਤਬਾਰਾਂ ਵਿੱਚੋਂ ਸਾਬਕਾ ਪੰਚਾਇਤ ਮੈਂਬਰ ਨੱਥਾ ਸਿੰਘ ਬੋਲਿਆ। ਵੇਖੋ ਭਾਈ, ਮੈਨੂੰ ਖਰਚੇ-ਖੁਰਚੇ ਦੀ ਕੋਈ ਪਰਵਾਹ ਨਹੀਂ। ਤੁਹਾਡੀ ਕਿਰਪਾ ਨਾਲ ਇੱਕ ਮੁੰਡਾ ਅਮਰੀਕਾ ਵਿੱਚ ਪੱਕਾ ਹੈ, ਦੂਜਾ ਆਸਟ੍ਰੇਲੀਆ ਪੱਕਾ ਹੋ ਗਿਆ ਹੈ, ਤੀਜਾ 15 ਕਿੱਲਿਆਂ ਵਿੱਚ ਚੰਗੀ ਵਾਹੀ ਕਰੀ ਜਾਂਦਾ ਹੈ। ਕੁੜੀ ਵੀ ਕੈਨੇਡਾ ਪੱਕੀ ਹੋ ਗਈ ਹੈ। ਜਦੋਂ ਮੈਂ ਪਹਿਲੀ ਵਾਰ ਸਰਪੰਚ ਬਣਿਆ ਸੀ, ਸਭ ਕੁਝ ਉਸ ਸਮੇਂ ਪੌਂ 12 ਹੋ ਗਈਆਂ ਸਨ। ਉਸ ਸਮੇਂ ਗ੍ਰਾਂਟਾਂ ਸਰਕਾਰ ਦੀਆਂ ਮਗਰਲੇ 2 ਸਾਲਾਂ ਵਿੱਚ ਮੀਂਹ ਵਾਂਗ ਵਰ੍ਹਦੀਆਂ ਸਨ। 90 ਲੱਖ ਗ੍ਰਾਂਟ ਵਿੱਚੋਂ ਤੀਸਰਾ ਹਿੱਸਾ ਪਿੰਡ ਦੀਆਂ ਗਲੀਆਂ ਨਾਲੀਆਂ ਵਿੱਚ ਲਾ ਦਿੱਤਾ ਸੀ। ਇੱਕ ਹਿੱਸਾ ਮੰਤਰੀ ਤੇ ਅਫਸਰ ਡਕਾਰ ਗਏ ਸਨ। 30-35 ਲੱਖ ਮਾਤੜ ਨੂੰ ਬਚ ਗਿਆ ਸੀ। ਸਾਰੇ ਪਿੰਡ ਵਾਲੇ ਵੀ ਪਿੰਡ ਵਿੱਚ ਹੋਏ ਕੰਮ ਤੋਂ ਬਹੁਤ ਖੁਸ਼ ਸਨ। ਇਸ ਤੋਂ ਇਲਾਵਾ ਪਿੰਡ ਵਿੱਚ ਬੁਢਾਪਾ ਪੈਨਸ਼ਨਾਂ ਅੱਧੀਆਂ ਵੰਡ-ਵੁੰਡ ਕੇ ਅੱਧੀਆਂ ਬਚ ਜਾਂਦੀਆਂ ਸਨ। ਭਾਵ ਨਾਲੇ ਫਲ ਤੇ ਨਾਲੇ ਫਲੀਆਂ ਮਿਲ ਜਾਂਦੀਆਂ ਸਨ। ਮਤਲਬ ਨਾਲੇ ਟੌਹਰ ਤੇ ਨਾਲੇ ਕਮਾਈ ਹੋ ਜਾਂਦੀ ਸੀ। ਹੁਣ ਪਿਛਲੀ ਸਰਕਾਰ ਨੇ ਵੀ ਸਿੱਧੇ ਚੈੱਕ ਦੇਣੇ ਬੰਦ ਕਰ ਦਿੱਤੇ ਸਨ। ਨਰੇਗਾ ਸਕੀਮ ਦੇ ਖਾਤਿਆਂ ਰਾਹੀਂ ਬਾਅਦ ਵਿੱਚ ਪੈਸੇ ਆਉਂਦੇ ਸਨ। ਬਹੁਤੇ ਸਰਪੰਚ ਪਹਿਲਾਂ 5-7 ਲੱਖ ਕੋਲੋਂ ਖਰਚੇ ਹਨ। ਸਰਕਾਰ ਨੇ ਪੈਸੇ ਖਾਤਿਆਂ ਵਿੱਚ ਪਾਉਂਦਿਆਂ ਦੇਰੀ ਕਰ ਦਿੱਤੀ। ਉੱਤੋਂ ਸਰਕਾਰ ਬਦਲ ਗਈ, ਨਵੀਂ ਪਾਰਟੀ ਦੀ ਸਰਕਾਰ ਬਣ ਗਈ। ਮਰਦੀ ਨੇ ਅੱਕ ਚੱਬਿਆ। ਬਹੁਤੇ ਸਰਪੰਚਾਂ ਨੂੰ ਇਸ ਪਾਰਟੀ ਵਿੱਚ ਡੁੱਬੇ ਪੈਸੇ ਕਢਾਉਣ ਦਾ ਕਰਕੇ ਜਾਣਾ ਪਿਆ। ਮੁੱਛਾਂ ਵੀ ਬਣਾਈਆਂ ਤੇ ਲੱਸੀ ਤੋਂ ਵੀ ਜਵਾਬ ਹੋ ਗਿਆ। ਭਾਵ ਪਾਰਟੀ ਵੀ ਬਦਲੀ, ਪੈਸੇ ਵੀ ਡੁੱਬੇ ਹੀ ਰਹਿ ਗਏ। ਮੁੱਕਦੀ ਗੱਲ, ਹਮੇਸ਼ਾ ਹਵਾ ਦਾ ਰੁੱਖ ਵੇਖ ਕੇ ਚੱਲਣਾ ਚਾਹੀਦਾ ਹੈ। ਸਾਬਕਾ ਸਰਪੰਚ ਨੇ ਕੋਰੀ ਨਾਂਹ ਕਰਦਿਆਂ ਆਪਣੀ ਰਾਮ ਕਹਾਣੀ ਮੁਕਾਈ। ਹਵਾ ਦਾ ਰੁੱਖ? ਇਹ ਕੀ ਬੁਝਾਰਤ ਹੈ ਸਰਪੰਚ ਸਾਹਿਬ? ਮੋਹਤਬਰਾਂ ਵਿੱਚੋਂ ਇੱਕ ਹੋਰ ਬੋਲਿਆ। ਤੁਸੀਂ ਮੇਰਾ ਇਸ਼ਾਰਾ ਸਮਝੇ ਨਹੀਂ ਭਾਈ ਸਾਹਿਬ, ਹੁਣ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ। ਪੈਸਾ ਇਹਨਾਂ ਨੇ ਨਾ ਖਾਣਾ ਤੇ ਨਾ ਖਾਣ ਦੇਣਾ ਹੈ। ਤੜਕੇ ਤੋਂ ਲੋਕ ਬੂਹਾ ਭੰਨਣਾ ਸ਼ੁਰੂ ਕਰ ਦਿੰਦੇ ਹਨ। ਕੋਈ ਕਹਿੰਦੀ ਮੇਰੀ ਪੈਨਸ਼ਨ ਕੱਟੀ ਗਈ ਹੈ, ਕੋਈ ਕਹਿੰਦਾ ਮੈਨੂੰ ਕਣਕ ਨਹੀਂ ਮਿਲੀ, ਕੋਈ ਕਹਿੰਦਾ ਮੇਰੀ ਬੁਢਾਪਾ ਪੈਨਸ਼ਨ ਲਗਵਾ ਦਿਓ, ਕੋਈ ਕਹਿੰਦਾ ਮੈਂ ਅਸਲੇ ਦਾ ਲਾਇਸੈਂਸ ਬਣਾਉਣਾ, ਕੋਈ ਕਹਿੰਦਾ ਮੇਰੀ ਵੱਟ ਵੱਢ ਦਿੱਤੀ ਹੈ। ਮੁੱਕਦੀ ਗੱਲ, ਸਾਰਾ ਦਿਨ ਲੋਕ ਬੂਹਾ ਖੜਕਾਈ ਜਾਂਦੇ ਹਨ। ਘੜੀ ਆਰਾਮ ਕਰਨ ਦਾ ਜਾਂ ਖੇਤਾਂ ਨੂੰ ਗੇੜਾ ਮਾਰਨ ਦਾ ਵੀ ਟਾਈਮ ਨਹੀਂ ਮਿਲਦਾ।
ਉੱਤੋਂ ਅਫਸਰਾਂ ਦੀਆਂ ਨਵੇਂ ਸੂਰਜ ਵੰਗਾਰਾਂ। ਕੋਈ ਅਫਸਰ ਕਹਿੰਦਾ ਸ਼ਰਾਬ ਦੀ ਕੈਨੀ ਮੈਨੂੰ ਭੇਜ ਦੇਈਂ, ਕੋਈ ਅਫਸਰ ਕਹਿੰਦਾ ਲੀਡਰ ਦੀ ਮਾਂ ਦਾ ਭੋਗ ਹੈ, ਦੁੱਧ ਕੁਇੰਟਲ ਤੇਰੇ ਜਿੰਮੇ। ਇੱਥੇ ਬੱਸ ਨਹੀਂ, ਲੋਹੜੀ, ਦੀਵਾਲੀ, ਵਿਸਾਖੀ ਤੇ ਥਾਣੇਦਾਰੀ ਸੁੱਕੀ ਪਾਰਟੀ ਮੰਗ ਲੈਂਦਾ ਹੈ। ਫਿਰ ਲੀਡਰ ਕਹਿ ਦਿੰਦੇ ਆ ਪਾਰਟੀ ਦੀ ਕਾਨਫਰੰਸ ਹੈ, ਦੋ ਟਰਾਲੀਆਂ ਬੰਦਿਆਂ ਬੁੱਢੀਆਂ ਦੀਆਂ ਭਰ ਕੇ ਲਿਆਉਣੀਆਂ ਜ਼ਰੂਰੀ ਹਨ। ਜਿਨ੍ਹਾਂ ਭੈਣ ਭਰਾਵਾਂ ਨੂੰ ਕਾਨਫਰੰਸ ਤੇ ਖੜਾਈਦਾ ਹੈ, ਸਵੇਰੇ ਉਹਨਾਂ ਨੂੰ ਪੋਸਤ ਖਵਾਉਣਾ ਪੈਂਦਾ ਹੈ ਅਤੇ ਰਾਤ ਨੂੰ ਪੈਗ ਲਵਾਉਣੇ ਪੈਂਦੇ ਹਨ। ਇੱਥੇ ਹੀ ਬੱਸ ਨਹੀਂ, ਜਦੋਂ ਮੰਤਰੀ ਜਾਂ ਲੀਡਰ ਨੇ ਆਉਣਾ ਹੁੰਦਾ ਹੈ, ਫਿਰ ਪਿੰਡ ਦਾ ਇਕੱਠ ਮਾਰਨਾ ਪੈਂਦਾ ਹੈ। ਮੰਤਰੀ ਲਈ ਵੰਨ ਸਵੰਨੀਆਂ ਮਠਿਆਈਆਂ ਲਿਆਉਣੀਆਂ ਪੈਂਦੀਆਂ ਹਨ। ਪਿੰਡ ਦੇ ਲੋਕਾਂ ਲਈ ਵੱਖ ਚਾਹ ਪਕੌੜਿਆਂ ਦਾ ਪ੍ਰਬੰਧ ਕਰਨਾ ਪੈਂਦਾ ਹੈ। ਜੇਕਰ ਲੜਾਈ ਝਗੜੇ ਵਿੱਚ ਸੱਚੀ ਗੱਲ ਕਰ ਦਈਏ, ਫਿਰ ਇੱਕ ਧਿਰ ਦੁਸ਼ਮਣ ਬਣ ਜਾਂਦੀ ਹੈ। ਸਰਪੰਚੀ ਉਸਤਰਿਆਂ ਦੀ ਮਾਲਾ ਹੁੰਦੀ ਹੈ। ਰਹਿੰਦੀ ਕਸਰ ਪਿੰਡ ਵਾਲੇ ਕੱਢ ਦਿੰਦੇ ਆ ਗਾਲਾਂ ਕੱਢ ਕੇ ਅਤੇ ਬਦਦੁਆਵਾਂ ਦੇ ਕੇ। ਸਰਪੰਚ ਗਰਾਂਟਾਂ ਖਾ ਗਿਆ, ਪਿੰਡ ਦਾ ਸਵਾਰਿਆ ਕੁਝ ਨਹੀਂ ਹੈ। ਸਾਬਕਾ ਸਰਪੰਚ ਨੇ ਸਰਪੰਚਾਂ ਨੂੰ ਆਉਂਦੀਆਂ ਮੁਸ਼ਕਲਾਂ ਦਾ ਲੇਖਾ ਜੋਖਾ ਕਰਦਿਆਂ ਆਪਣੀ ਗੱਲ ਮੁਕਾਈ। ਸਰਪੰਚ ਦੀ ਗੱਲ ਸੁਣ ਕੇ ਕੁਝ ਮਿੰਟਾਂ ਲਈ ਬੈਠਕ ਵਿੱਚ ਚੁੱਪ ਵਰਤ ਗਈ। ਸਾਰੇ ਸਵਾਲੀਆ ਨਜ਼ਰਾਂ ਨਾਲ ਇੱਕ ਦੂਜੇ ਵੱਲ ਵੇਖਣ ਲੱਗ ਪਏ। ਸਰਪੰਚ ਸਾਹਿਬ ਜੀ, ਜੇਕਰ ਸਰਕਾਰ ਨੇ ਸਰਪੰਚਾਂ ਨੂੰ ਪਿੰਡ ਦੀਆਂ ਗਰਾਂਟਾਂ ਖਾਣ ਤੋਂ ਰੋਕਣਾ ਹੈ ਜਾਂ ਇਮਾਨਦਾਰ ਸਰਪੰਚ ਬਣਾਉਣੇ ਹਨ, ਫਿਰ ਸਰਪੰਚਾਂ ਦੀ ਤਨਖਾਹ ਘੱਟੋ-ਘੱਟ 50,000 ਤੋਂ ਵੱਧ ਚਾਹੀਦੀ ਹੈ। ਇਸ ਤੋਂ ਇਲਾਵਾ ਚੰਗੇ ਅਕਸ ਵਾਲੇ ਸਰਪੰਚਾਂ ਦੀ ਪੈਨਸ਼ਨ ਵੀ 10,000 ਲੱਗਣੀ ਚਾਹੀਦੀ ਹੈ। ਮੋਹਤਬਰਾਂ ਵਿੱਚੋਂ ਨੰਬਰਦਾਰ ਕਰਮ ਸਿੰਘ ਚੁੱਪ ਤੋੜਨ ਵਿੱਚ ਪਹਿਲ ਕਰਦਾ ਅਤੇ ਸਰਕਾਰਾਂ ਨੂੰ ਕੋਸਦਾ ਬੋਲਿਆ। ਪੇਟ ਨਾ ਪਈਆਂ ਰੋਟੀਆਂ, ਸਭੇ ਗੱਲਾਂ ਖੋਟੀਆਂ। ਕਿਹੜਾ ਘਰ ਦੇ ਸਾਰੇ ਕੰਮ ਧੰਦੇ ਛੱਡ ਕੇ, ਕੋਲੋਂ ਖਰਚੇ ਕਰਕੇ 5 ਸਾਲ ਪਿੰਡ ਦਾ ਬੀਂਡਾ ਖਿੱਚੀ ਜਾਵੇ। ਇਸ ਕਰਕੇ ਮੈਂ ਬਿਲਕੁਲ ਸਰਪੰਚੀ ਵਾਲੇ ਪੰਗੇ ਵਿੱਚ ਨਹੀਂ ਪੈਣਾ। ਸੌ ਹੱਥ ਰੱਸਾ, ਸਿਰੇ ਤੇ ਗੰਢ, ਸਾਬਕਾ ਸਰਪੰਚ ਨੇ ਤੋੜ ਕੇ ਜਵਾਬ ਦਿੰਦਿਆਂ ਆਖਿਆ। ਨਾ 9 ਮਣ ਤੇਲ ਇਕੱਠਾ ਹੋਵੇ, ਨਾ ਰਾਧਾ ਨੱਚੇ। ਭਾਵ ਤੁਹਾਡੀਆਂ ਮੁਸ਼ਕਲਾਂ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈ। ਅਸੀਂ ਸਰਪੰਚ ਸਾਹਿਬ ਫਿਰ ਚੱਲਦੇ ਹਾਂ। ਮੋਹਤਬਰਾਂ ਵਿੱਚੋਂ ਨੱਥਾ ਸਿੰਘ ਬੋਲਿਆ, ਠਹਿਰੋ, ਮੈਂ ਬੋਤਲ ਲਿਆਉਂਦਾ ਹਾਂ, ਹੁਣ ਮੂੰਹ ਕੌੜਾ ਕਰਕੇ ਜਾਇਓ। ਸਰਪੰਚ ਦੇਸੀ ਦਾਰੂ ਦੀ ਬੋਤਲ ਲੈਣ ਚਲਾ ਗਿਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।